ਬੰਬ ਆ ਗਿਆ, ਗੁਲਾਬੀ ਗੁਲਾਬੀ ਬੰਬ ਆ ਗਿਆ।
ਬੰਬ ਕਿਹਨੂੰ?
ਬੰਬ ਆ ਗਿਆ ਹੈ।
ਕਿਹਨੂੰ ਕਿਹਾ ਬੰਬ?
ਤੈਨੂੰ ਤਾਂ ਅਸੀਂ ਕਿਹਾ ਨਹੀਂ, ਨਾ ਤੈਨੂੰ ਅਸੀਂ ਬੁਲਾਈਏ, ਤੂੰ ਸਾਡੇ
ਗੁਲਾਬੀ ਸੂਟ ਮੈਂ ਹੀ ਪਾਇਆਗਾ।
ਇਹਦਾ ਜੈਸਮੀਨ ਸੈਂਡਲ ਸਾ ਗੁਲਾਬੀ ਕੁਈਨ ਉਹਨੂੰ ਵੀ ਕਹਿੰਦੇ ਨੇ, ਅਸੀਂ ਤਾਂ ਗਾਵਾਂਗੇ ਗੁਲਾਬੀ ਗੁਲਾਬੀ ਬੰਬ ਆ ਗਿਆ।
ਜਿਆਦੇ ਮੇਰੇ ਤੋਂ ਜੁੱਤੀਆਂ ਨਾ ਖਾ ਲਈ ਤੂੰ।
ਤੈਨੂੰ ਅਸੀਂ ਕੀ ਕਹਿਣੇ ਆ? ਤੈਨੂੰ ਕੀ ਕਹਿਣੇ ਆ? ਅਸੀਂ ਤਾਂ ਆਹ ਵੀ ਲਿਖਿਆ ਹੋਇਆਗਾ।
ਆਪਦੀ ਭੈਣ ਨੂੰ ਕਹਿਣਾ।
ਚਾਰੀ ਲੱਗੀ ਤੋਂ ਹੁੰਦਾ ਤੀ ਰੱਬ ਵਰਗਾ ਹੈ, ਟੁੱਟ ਕੇ ਸ਼ਰੀਕ ਹੋ ਗਿਆ।
ਪ੍ਰੀਤ, ਦੇਖ ਲੈ, ਜਿਹਨੂੰ ਤੂੰ ਸਿੱਧਰਾ ਸਿੱਧਰਾ ਕਰਦੀ ਐ।
ਇਹ ਤਾਂ ਭੋਲਾ ਹੈ, ਜੇ ਇੰਨਾ ਚੱਜ ਦਾ ਹੋਵੇ ਤੇ ਛਿੱਤਰ ਕਾਹਨੂੰ ਖਾਵੇ, ਜੇ ਇਹਨੂੰ ਅਕਲ ਹੋਵੇ।
ਅੱਛਾ, ਭੋਲਾ ਹੈ। ਇਹਨੂੰ ਇਹ ਪਤਾ ਨਾ ਤੂੰ ਇਹਦੀ ਭੈਣ ਐ। ਤੈਨੂੰ ਨੀ ਕਦੀ ਇਹਨੇ ਭਾਬੀ ਕਹਿਤਾ, ਤੈਨੂੰ ਨੀ ਕਦੀ ਬੰਬ ਕਹਿਤਾ।
ਤੈਨੂੰ ਅਸੀਂ ਕੀ ਕਹਿਣੇ ਆ? ਤੈਨੂੰ ਬੁਲਾਉਂਦੇ ਨੇ, ਚਲਾਉਂਦੇ ਨਹੀਂ। ਮੈਨੂੰ ਲੱਗਦਾ ਤੂੰ ਤਾਂ ਛੱਡ ਦਿਆਂ ਵੀ ਹੁਣ ਬੁਲਾਉਣੋਂ ਹਟ ਗਏ।
ਜਦੋਂ ਮੈਂ ਤੇਰੇ ਕੋਲੋਂ ਲੰਘਦੀ ਆ ਨਾ, ਤੂੰ ਏਦਾਂ ਹੀ ਬਕਵਾਸ ਮਾਰਦਾ ਹੈ।
ਅਸੀਂ ਤਾਂ ਯਾਰ ਗਾਵਾਂਗੇ, ਅਸੀਂ ਕੀ ਕਹਿੰਦੇ ਆ ਤੈਨੂੰ, ਅਸੀਂ ਤਾਂ ਸਾਡੀ ਕਲਾ ਹੈਗੀ, ਅਸੀਂ ਤਾਂ ਆ ਵੀ ਗਾਇਆ ਹੋਇਆਗਾ।
ਤੇ ਫਿਰ ਬਾਹਰ ਜਾ ਕੇ ਗਾ, ਇੱਥੇ ਨਾ ਬੈਠ ਕੇ ਗਾ।
ਸੁਣਾ, ਸੁਣਾ ਤੂੰ ਤੇ।
ਮੈਂ ਜਦ ਗਿਆ ਵਿਆਹ ਹੈ ਦਿਨ ਕਿਵੇਂ ਗੁਜ਼ਾਰੇਂਗੀ, ਆ ਵੀ ਗਾਇਆ ਹੋਇਆਗਾ, ਕਰ ਲੈ ਕੀ ਕਰਦੀ ਆ।
ਪ੍ਰੀਤ, ਇਹਨੂੰ ਸਮਝਾ ਲਾ।
ਅਸੀਂ ਤਾਂ ਗਾਵਾਂਗੇ ਯਾਰ, ਬੰਬ ਆ ਗਿਆ। ਅਸੀਂ ਬੁਲਾਉਣੇ ਇਹਨੂੰ, ਇਹਦੇ ਵਿੱਚ ਫਸਦੀ ਫਿਰਦੀ ਆ।
ਤੂੰ ਮੇਰੇ ਤੋਂ ਹੋਰ ਨਾ ਕੁਛ ਸੁਣ ਲਈ, ਤੇਰੇ ਗਿੱਟੇ ਛਾਂਗ ਦੂੰਗੀ ਮੈਂ, ਬਾਂਦਰ ਦੀ ਬੂਥੀ ਵਾਲਾ।